H D F C ਦੇ ਵੱਲੋਂ ਪਰਿਵਰਤਨ ਸਕੀਮ ਦੇ ਅਧੀਨ ਦੋ ਹਜ਼ਾਰ ਚੌਵੀ ਪੱਚੀ ਦੇ ਲਈ ਸਕਾਲਰਸ਼ਿਪ ਆਈ ਹੋਈ ਹੈ ਜਿਹੜੀ ਜੀ, ਇਸ ਦੇ ਰਿਗਾਰਡਿੰਗ ਆਪਾਂ ਇੱਕ ਪਹਿਲਾਂ ਵੀਡੀਓ ਪਾਈ ਸੀ ਤੇ ਅੱਜ ਮੈਂ ਤੁਹਾਨੂੰ ਇਹ ਦੱਸਾਂਗਾ ਕਿ ਆਪਾਂ ਇਸ ਦੇ ਲਈ ਅਪਲਾਈ ਕਿਵੇਂ ਕਰਨਾ। ਉਸ ਤੋਂ ਪਹਿਲਾਂ ਇੱਕ ਦੋ ਗੱਲਾਂ, ਜਿਹੜੇ ਕੈਂਡੀਡੇਟ ਅੱਜ ਇਸ ਨੂੰ ਪਹਿਲੀ ਵਾਰ ਦੇਖ ਰਹੇ ਨੇ ਵੀਡੀਓ ਨੂੰ, ਉਹਨਾਂ ਨੂੰ ਮੈਂ ਇਹ ਦੱਸ ਦੇਵਾਂ ਕਿ ਇਹ ਸਕਾਲਰਸ਼ਿਪ ਹੈ ਕੀ ਆ। ਬਿਲਕੁਲ ਬਹੁਤ ਘੱਟ ਸਮੇਂ ਦੇ ਵਿੱਚ ਦੱਸਾਂਗਾ। ਜੇਕਰ ਡਿਟੇਲ ਵੀਡੀਓ ਦੇਖਣੀ ਤਾਂ ਇਸ ਤੋਂ ਪਹਿਲਾਂ ਮੈਂ ਲਿੰਕ ਤੁਹਾਨੂੰ ਪ੍ਰੋਵਾਈਡ ਕਰਵਾ ਦੇਵਾਂਗਾ, ਉਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ। ਸੋ ਪਹਿਲੀ ਗੱਲ ਹੈ ਜੀ ਕਿ ਪਹਿਲੀ ਕਲਾਸ ਤੋਂ ਲੈ ਕੇ, ਭਾਵ ਸਕੂਲ ਦੇ ਵਿੱਚ ਜਿਹੜੀ ਫਸਟ ਕਲਾਸ ਹੁੰਦੀ ਆ, ਪਹਿਲੀ ਕਲਾਸ ਤੋਂ ਲੈ ਕੇ ਪੀ ਐਚ ਡੀ ਤੱਕ, ਹਾਂਜੀ, ਪਹਿਲੀ ਕਲਾਸ ਤੋਂ ਲੈ ਕੇ ਪੀ ਐਚ ਡੀ ਤੱਕ ਉਹ ਕੈਂਡੀਡੇਟ ਜਿਨ੍ਹਾਂ ਦੀ ਸਾਲਾਨਾ ਇਨਕਮ ਢਾਈ ਲੱਖ ਰੁਪਏ ਤੋਂ ਘੱਟ ਹੈ, ਉਹ ਸਾਰੇ ਇਸ ਦੇ ਲਈ ਐਲੀਜੀਬਲ ਨੇ। ਅਮਾਉਂਟ ਕਿੰਨੀ ਮਿਲੇਗੀ? ਅਮਾਉਂਟ ਮਿਲੇਗੀ ਜੀ ਵੱਖਰੀ ਵੱਖਰੀ। ਜੇਕਰ ਕੋਈ ਪਹਿਲੀ ਤੋਂ ਲੈ ਕੇ ਛੇਵੀਂ ਕਲਾਸ ਤੱਕ ਆ ਤਾਂ ਉਸ ਨੂੰ ਪੰਦਰਾਂ ਹਜ਼ਾਰ ਰੁਪਏ ਮਿਲ ਜਾਏਗਾ। ਛੇਵੀਂ ਤੋਂ ਬਾਰ੍ਹਵੀਂ ਤੱਕ ਜਾਂ ਕੋਈ ਡਿਪਲੋਮਾ ਹੋਲਡਰ, ਉਹਨਾਂ ਨੂੰ ਮਿਲ ਜਾਏਗਾ ਜੀ ਅਠਾਰਾਂ ਹਜ਼ਾਰ ਰੁਪਈਆ। ਜਿਹੜੇ ਅੰਡਰ ਗ੍ਰੈਜੂਏਟ ਕੋਰਸ ਨੇ, ਉਹਨਾਂ ਦੀ ਉਹਨਾਂ ਦੇ ਲਈ ਮਿਲ ਜਾਏਗਾ ਜੀ ਕੈਂਡੀਡੇਟ ਨੂੰ ਅਮਾਉਂਟ ਜੇ ਦੇਖੀਏ ਤਾਂ, ਹਾਂਜੀ, ਤੀਹ ਹਜ਼ਾਰ ਰੁਪਈਆ ਤਾਂ ਮਿਲੇਗਾ ਜਿਹੜੇ ਜਨਰਲ ਅੰਡਰ ਗ੍ਰੈਜੂਏਟ ਕੋਰਸ ਹੁੰਦੇ ਨੇ, ਬੀਏ, ਬੀਕਾਮ ਆਦਿ ਵਗੈਰਾ ਨੂੰ, ਅਤੇ ਜਿਹੜੇ ਪ੍ਰੋਫੈਸ਼ਨਲ ਹੁੰਦੇ ਨੇ ਜਿਵੇਂ BTech, MBBS, LLB, B architect ਜਾਂ ਨਰਸਿੰਗ ਵਾਲਿਆਂ ਲਈ, ਉਹਨਾਂ ਲਈ ਮਿਲੇਗਾ ਜੀ ਪੰਜਾਹ ਹਜ਼ਾਰ ਰੁਪਈਆ। ਇਸੇ ਪ੍ਰਕਾਰ ਨਾਲ ਜਿਹੜੇ ਮਾਸਟਰ ਕੋਰਸ ਕਰ ਰਹੇ ਨੇ, ਉਹਨਾਂ ਨੂੰ ਪੈਂਤੀ ਹਜ਼ਾਰ ਤੋਂ ਲੈ ਕੇ ਪਚੱਤਰ ਹਜ਼ਾਰ ਰੁਪਈਏ ਤੱਕ ਇਹ ਸਕਾਲਰਸ਼ਿਪ ਮਿਲ ਸਕਦੀ ਆ। ਇਹ ਤਾਂ ਗੱਲ ਹੋ ਗਈ ਜੀ ਆਪਣੀ ਕਲੀਅਰ। ਬਸ ਸ਼ਰਤ ਇਹ ਆ ਕਿ ਤੁਸੀਂ ਇਸ ਤੋਂ ਪਹਿਲਾਂ, ਭਾਵ ਇਸ ਸੈਸ਼ਨ ਦੇ ਵਿੱਚ, ਕੋਈ ਹੋਰ ਸਕਾਲਰਸ਼ਿਪ ਨਾ ਲੈ ਰਹੇ ਹੋਵੋ, ਕੋਈ ਹੋਰ ਸਕਾਲਰਸ਼ਿਪ ਤੁਸੀਂ ਨਾ ਲੈ ਰਹੇ ਹੋਵੋ ਅਤੇ ਦੂਜੀ ਗੱਲ ਢਾਈ ਲੱਖ ਤੋਂ ਤੁਹਾਡੀ ਇਨਕਮ ਘੱਟ ਹੋਵੇ ਪੂਰੀ ਫੈਮਿਲੀ ਦੀ। ਇਹ ਨੇ ਜੀ ਆਪਾਂ ਦੇਖੀਏ ਸੀਟਾਂ। ਹਾਂ, ਕੱਲ੍ਹ ਆਪਾਂ ਸੀਟਾਂ ਦੀ ਗੱਲ ਨਹੀਂ ਕੀਤੀ ਸੀ, ਕਿੰਨੀਆਂ ਸੀਟਾਂ ਹੁੰਦੀਆਂ ਨੇ। ਦੇਖੋ ਜੀ, ਇਹ ਸਿਲੈਕਟਡ ਨੇ ਕੁਝ ਕੈਂਡੀਡੇਟ ਦੀ ਇਹਨਾਂ ਨੇ ਫੋਟੋ ਲਾਈ ਹੋਈ ਹੈ ਜੀ ਦੋ ਹਜ਼ਾਰ ਤੇਈ ਚੌਵੀ ਦੇ ਲਈ। ਜੇਕਰ ਦੇਖੀਏ ਤਾਂ ਟੋਟਲ ਨੰਬਰ ਆਫ ਸਕਾਲਰਸ ਕਿੰਨੇ ਚੁਣੇ ਸੀ ਇਹਨਾਂ ਨੇ? ਛਿਹੱਤਰ ਸੌ ਚੁਰਾਸੀ ਸਟੂਡੈਂਟ ਜਿਹੜੇ ਚੁਣੇ ਸੀ। ਲਗਭਗ ਸਾਢੇ ਸੱਤ ਹਜ਼ਾਰ ਤੋਂ ਵੱਧ ਉਮੀਦਵਾਰ ਜਾਂ ਵਿਦਿਆਰਥੀ ਇਹਨਾਂ ਨੇ ਇਸ ਸਕਾਲਰਸ਼ਿਪ ਦੇ ਅਧੀਨ ਚੁਣੇ ਸੀ। ਉਹ ਸਕੂਲ ਦੇ ਵੀ ਸੀ, ਕਾਲਜਾਂ ਦੇ ਵੀ ਸੀ, ਯੂਨੀਵਰਸਿਟੀ ਦੇ ਵੀ ਸੀ। ਇੱਕ ਗੱਲ ਹੋਰ, ਜਿਹੜੇ ਕੈਂਡੀਡੇਟ ਡਿਸਟੈਂਸ ਐਜੂਕੇਸ਼ਨ ਦੇ ਰਾਹੀਂ, ਓਪਨ ਐਜੂਕੇਸ਼ਨ ਦੇ ਰਾਹੀਂ, ਕਿਸੇ ਵੀ ਮਾਧਿਅਮ ਰਾਹੀਂ ਪੜ੍ਹ ਰਹੇ ਹੋਣ, ਬਸ ਉਹ ਸਾਰੇ ਅਪਲਾਈ ਕਰ ਸਕਦੇ ਨੇ ਇਹਦੇ ਵਿੱਚ। ਠੀਕ ਹੈ ਜੀ। ਤੇ ਪਹਿਲਾਂ ਦੋ ਹਜ਼ਾਰ ਉੱਨੀ ਵੀਹ ਤੋਂ ਸ਼ੁਰੂ ਹੋਇਆ ਸੀ ਇਹ ਪ੍ਰੋਗਰਾਮ। ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਬਹੁਤ ਘੱਟ ਸੀ, ਲਗਭਗ ਗਿਆਰਾਂ ਸੌ ਅਠਾਨਵੇਂ ਇਹਨਾਂ ਨੇ ਸਕਾਲਰਸ਼ਿਪ ਜਿਹੜੀਆਂ ਦਿੱਤੀਆਂ ਸੀ, ਗਿਆਰਾਂ ਸੌ ਅਠਾਨਵੇਂ। ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਤਿੰਨ ਹਜ਼ਾਰ ਦੇ ਕਰੀਬ ਹੋ ਗਈਆਂ, ਦੋ ਹਜ਼ਾਰ ਬਾਈ ਤੇਈ ਦੇ ਵਿੱਚ ਬਿਆਲੀ ਸੌ ਦੇ ਕਰੀਬ ਹੋ ਗਈਆਂ ਅਤੇ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਇਹ ਹੋ ਚੁੱਕੀਆਂ ਸੀ ਜੀ, ਜਾਂ ਹੋ ਚੁੱਕੇ ਨੇ ਛਿਹੱਤਰ ਸੌ ਚੁਰਾਸੀ। ਹੁਣ ਚੌਵੀ ਪੱਚੀ ਦੇ ਜੇਕਰ ਦੇਖੀਏ, ਜੇਕਰ ਅੰਦਾਜ਼ਾ ਲਗਾਈਏ, ਜਿਸ ਗਰੋਥ ਨਾਲ ਇਹ ਵੱਧ ਰਹੀ ਆ ਨੰਬਰ ਆਫ ਸਕਾਲਰਸ਼ਿਪ ਦੇ ਜਿਹੜੇ ਵਿਦਿਆਰਥੀ ਨੇ ਲੈਣ ਵਾਲੇ, ਤਾਂ ਹੋ ਸਕਦਾ ਇਸ ਵਾਰ ਇਹ ਦਸ ਹਜ਼ਾਰ ਦੇ ਕਰੀਬ ਪਹੁੰਚ ਜਾਵੇ। ਇੱਕ ਅੰਦਾਜ਼ਾ, ਹੋ ਸਕਦਾ ਘੱਟ ਵੀ ਜਾਵੇ, ਪਰ ਜਿਸ ਹਿਸਾਬ ਨਾਲ ਇਹ ਵੱਧ ਰਹੀ ਆ, ਉਸ ਨਾਲ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਦਸ ਹਜ਼ਾਰ ਤੱਕ ਇਹ ਕੈਂਡੀਡੇਟ ਨੂੰ ਜਿਹੜੇ ਚੂਜ਼ ਕਰਨਗੇ। ਸੋ ਇਹ ਸੀ ਇੱਕ ਮੋਟਾ ਜਿਹਾ ਡਾਟਾ।
ਆ ਹੁਣ ਆਪਾਂ ਦੇਖਣਾ ਜੀ ਅਪਲਾਈ ਕਿਵੇਂ ਕਰਨਾ। ਸੋ ਅਪਲਾਈ ਕਰਨ ਦੇ ਲਈ ਜਿਹੜੀ ਤਰੀਕ, ਅੱਛਾ ਹਾਂ, ਇੱਕ ਇੱਕ ਗੱਲ ਹੋਰ ਹੈਗੀ ਜੀ, ਅੱਜ ਤਰੀਕ ਇਹਦੀ ਜਿਹੜੀ ਇਹ ਤਿੰਨ ਅਸਲ ਵਿੱਚ ਸਲੋਟ ਦੇ ਵਿੱਚ ਇਹ ਐਪਲੀਕੇਸ਼ਨ form ਭਰਦੇ ਨੇ। ਪਹਿਲੀ ਡੇਟ ਆਲਰੇਡੀ ਲੰਘ ਚੁੱਕੀ ਆ, ਦੂਜੀ ਹੈ ਜੀ ਤੀਹ ਅਕਤੂਬਰ, ਤੀਜੀ ਆਵੇਗੀ ਦਸੰਬਰ ਦੇ ਵਿੱਚ। ਸੋ ਜੇਕਰ ਕੋਈ ਹੁਣ ਕੈਂਡੀਡੇਟ ਖੁੰਝ ਜਾਂਦਾ, ਹੁਣ ਨਹੀਂ ਭਰ ਸਕਿਆ, ਤਾਂ ਉਹ ਦਸੰਬਰ ਦੇ ਵਿੱਚ ਆਪਣਾ ਇਸ ਵੈਬਸਾਈਟ ਨੂੰ ਧਿਆਨ ਰੱਖਿਓ, ਓਪਨ ਕਰਦੇ ਰਹੋ, ਉੱਥੇ ਤੁਹਾਨੂੰ ਦਸੰਬਰ ਦੇ ਵਿੱਚ ਵੀ ਇਹ ਦੁਬਾਰਾ ਅਪਲਾਈ ਕਰਨ ਨੂੰ ਮੌਕਾ ਮਿਲ ਸਕਦਾ। ਅਪਲਾਈ ਦੇਖੀਏ ਜੀ ਕਿਵੇਂ ਕਰਨਾ। ਅਪਲਾਈ ਕਰਨ ਦੇ ਲਈ ਅਪਲਾਈ ਵਾਲੇ ਟੈਬ ਦੇ ਉੱਪਰ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲ ਦੋ ਤਰੀਕੇ ਹੋਣਗੇ ਇੱਥੇ ਅਪਲਾਈ ਕਰਨ ਦੇ ਲਈ। ਇੱਕ ਤਾਂ ਜੇਕਰ ਤੁਸੀਂ ਪਹਿਲਾਂ ਹੀ ਰਜਿਸਟਰਡ ਹੋ ਚੁੱਕੇ ਹੋ ਤਾਂ ਤੁਸੀਂ ਇੱਥੋਂ ਸਿੱਧਾ ਅਪਲਾਈ ਕਰ ਸਕਦੇ ਹੋ। ਜੇਕਰ ਤੁਸੀਂ ਰਜਿਸਟਰਡ ਨਹੀਂ ਹੈਗੇ ਤਾਂ ਤੁਸੀਂ ਇਸ ਰਜਿਸਟਰ ਵਾਲੇ ਕਾਲਮ ਦੇ ਉੱਪਰ ਕਲਿੱਕ ਕਰ ਦਵੋਗੇ। ਰਜਿਸਟਰ ਉੱਪਰ ਕਲਿੱਕ ਕਰਨ ਤੋਂ ਬਾਅਦ ਇੱਥੇ ਵੀ ਦੋ ਤਰੀਕੇ ਨਾਲ ਤੁਸੀਂ ਇਹਨੂੰ ਰਜਿਸਟਰ ਕਰ ਸਕਦੇ ਹੋ। ਇੱਕ ਤੁਹਾਡਾ ਗੂਗਲ ਦੇ ਥਰੂ ਸਾਈਨ ਅਪ ਕਰ ਸਕਦੇ ਹੋ ਤੁਸੀਂ, ਜਾਂ ਦੂਜਾ ਤੁਸੀਂ ਆਪਣਾ ਡੇਟਾ ਦੇ ਕੇ ਰਜਿਸਟਰਡ ਹੋ ਸਕਦੇ ਹੋ। ਦੇਖੀਦਾ ਹੈ ਕੀ ਕੁਛ ਹੈ ਜੀ। ਫਸਟ ਨੇਮ, ਲਾਸਟ ਨੇਮ, ਤੁਹਾਡਾ ਨਾਮ ਜੋ ਵੀ ਹੈ, ਪਿੱਛੇ ਸਿੰਘ, ਕੌਰ, ਕੁਮਾਰ ਜੋ ਵੀ ਆਵੇਗਾ। ਈਮੇਲ ਆਈਡੀ ਤੁਹਾਡੀ ਉਹ ਈਮੇਲ ਆਈਡੀ ਹੋਵੇ ਜਿਸ ਤੇ ਤੁਹਾਨੂੰ ਬਾਅਦ ਵਿੱਚ ਇਹ ਕੰਟੈਕਟ ਕਰ ਸਕਣ। ਮੋਬਾਈਲ ਨੰਬਰ ਹੋਵੇਗਾ ਕਿਉਂਕਿ ਤੁਹਾਡੇ ਮੋਬਾਈਲ ਮੋਬਾਈਲ ਨੰਬਰ ਉੱਪਰ O T P ਆਵੇਗਾ। ਪਾਸਵਰਡ ਰੱਖਣਾ ਹੁੰਦਾ ਜੀ ਪਹਿਲਾ। ਇਹਦੇ ਵਿੱਚ ਕੀ ਹੁੰਦਾ, ਜਿਵੇਂ ਆਪਾਂ ਅੰਗਰੇਜ਼ੀ ਦੇ ਅਲਫਾਬੈਟ ਵੱਡੇ ਪਾਉਂਦੇ ਆ, ਵੱਡੇ ਅੱਖਰ ਵੀ ਹੋਣੇ ਚਾਹੀਦੇ ਨੇ, ਸਿੰਬਲ ਵੀ ਹੋਣੇ ਚਾਹੀਦੇ ਨੇ ਅਤੇ ਤੁਹਾਡੇ ਅੰਕ ਵੀ ਹੋਣੇ ਚਾਹੀਦੇ ਨੇ। ਸੋ ਉਹਦਾ ਮਿਲਦਾ ਜੁਲਦਾ ਪਾਸਵਰਡ ਤੁਸੀਂ ਇੱਕ ਬਣਾ ਲਿਓ ਤੇ ਇੱਥੇ ਕਨਫਰਮ ਪਾਸਵਰਡ ਕਰਕੇ ਇਹ I agree ਵਾਲੇ ਕਾਲਮ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਇਸ ਦੇ ਉੱਪਰ ਸਾਈਨ ਅਪ ਹੋ ਸਕਦੇ ਹੋ। ਜਿਵੇਂ ਹੀ ਤੁਸੀਂ ਸਾਈਨ ਅਪ ਦੇ ਸਾਰੇ ਸਟੈਪ ਕੰਪਲੀਟ ਕਰ ਦਿੰਦੇ ਹੋ, ਸਾਈਨ ਅਪ ਕਰਨ ਤੋਂ ਬਾਅਦ ਨੈਕਸਟ ਤੇ ਕਲਿੱਕ ਕਰਦੇ ਹੋ, ਤਾਂ ਤੁਹਾਡੇ ਕੋਲ ਜਿਹੜੀ ਅੱਗੇ ਪੁੱਛੇਗਾ ਤੁਹਾਡੇ ਤੋਂ ਇਹ ਜੈਂਡਰ ਤੁਹਾਡਾ ਕਿਹੜਾ ਹੈ, ਮੇਲ ਫੀਮੇਲ, ਜਿਹੜਾ ਵੀ ਜੈਂਡਰ ਹੋਇਆ ਤੁਸੀਂ ਉਸ ਨੂੰ ਸਿਲੈਕਟ ਕਰ ਲਿਓ। ਜੈਂਡਰ ਸਿਲੈਕਟ ਕਰਨ ਤੋਂ ਬਾਅਦ ਤੁਹਾਡੇ ਤੋਂ ਤੁਹਾਡੀ ਸਟੇਟ ਪੁੱਛਦਾ ਹੁੰਦਾ ਹੈ ਕਿ ਕਿਹੜੀ ਸਟੇਟ ਨਾਲ ਤੁਸੀਂ ਬਿਲੋਂਗ ਕਰਦੇ ਹੋ। ਆਬਵੀਅਸਲੀ ਆਪਾਂ ਪੰਜਾਬ ਦੇ ਵਾਸੀਆਂ ਤੇ ਪੰਜਾਬ ਸਟੇਟ ਦਾ ਆਪਾਂ ਸਿਲੈਕਟ ਕਰਾਂਗੇ ਤੇ ਪੰਜਾਬ ਸਟੇਟ ਸਿਲੈਕਟ ਜਦੋਂ ਕਰ ਲੈਂਦੇ ਹਾਂ, ਉਸ ਤੋਂ ਅੱਗੇ ਤੁਹਾਡੀ ਪੁੱਛਦਾ ਹੈ ਜੀ ਇਹ ਤੁਸੀਂ ਕਿਹੜੀ ਕਲਾਸ ਵਿੱਚ ਪੜ੍ਹ ਰਹੇ ਹੋ। ਜੇਕਰ ਤੁਸੀਂ ਸਕੂਲ ਵਿੱਚ ਪੜ੍ਹ ਰਹੇ ਹੋ, ਕਿਹੜੀ ਕਲਾਸ ਆ ਤੁਹਾਡੀ, ਉਹ ਸਿਲੈਕਟ ਕਰ ਲਿਓ। ਜੇਕਰ ਤੁਸੀਂ ਕਾਲਜ ਵਿੱਚ ਪੜ੍ਹ ਰਹੇ ਹੋ, ਤੁਸੀਂ ਕਿਹੜੇ ਕੋਰਸ ਵਿੱਚ ਐਡਮਿਸ਼ਨ ਲਈ ਹੋਈ ਆ, ਗ੍ਰੈਜੂਏਸ਼ਨ ਵਿੱਚ, ਪੋਸਟ ਗ੍ਰੈਜੂਏਸ਼ਨ ਵਿੱਚ, ਜੇਕਰ ਤੁਸੀਂ I T I ਕਰ ਰਹੇ ਹੋ, ਭਾਵ ਜਿਹੜਾ ਵੀ ਤੁਹਾਡੇ ਉੱਪਰ ਇੰਪਲੀਮੈਂਟ ਹੁੰਦਾ ਹੋਇਆ ਇਹਨਾਂ ਆਪਸ਼ਨ ਦੇ ਵਿੱਚੋਂ ਉਹ ਤੁਸੀਂ ਚੂਜ਼ ਕਰ ਲਿਓ। ਅੱਗੇ ਆਪਾਂ ਦੇਖੀਏ ਜੀ, ਜਦੋਂ ਤੁਸੀਂ ਆਪਣੀ ਕਲਾਸ ਸਿਲੈਕਟ ਕਰ ਲਈ, ਉਸ ਤੋਂ ਅੱਗੇ ਪੁੱਛਦਾ ਹੈ ਜੀ ਤੁਹਾਡੇ ਤੋਂ ਤੁਹਾਡੀ ਲੈਂਗੁਏਜ। ਜਿਹੜੀ ਲੈਂਗੁਏਜ ਦੇ ਵਿੱਚ ਤੁਸੀਂ ਕੰਫਰਟੇਬਲ ਹੋ ਉਹ ਲੈਂਗੁਏਜ ਤੁਸੀਂ ਆਪਣੀ ਚੂਜ਼ ਕਰ ਲੈਣੀ ਆ, ਭਾਵੇਂ ਉਹ ਹਿੰਦੀ ਆ, ਭਾਵੇਂ Punjabi ਆ, ਭਾਵੇਂ ਇੰਗਲਿਸ਼ ਆ, ਭਾਵੇਂ ਕੋਈ ਹੋਰ ਆ। ਤੇ ਜ਼ਿਆਦਾਤਰ ਇੱਥੇ ਆਪਾਂ ਜੀ ਸਿਲੈਕਟ ਕਰਾਂਗੇ ਉਹ Punjabi ਸਿਲੈਕਟ। ਜੇਕਰ Punjabi ਆਪਾਂ ਹੈਗੇ ਆ ਤਾਂ Punjabi ਹੀ ਆਪਾਂ ਸਿਲੈਕਟ ਕਰਾਂਗੇ। ਇਸ ਤੋਂ ਅੱਗੇ ਹੈ ਜੀ ਆਪਣਾ, ਇਹ ਕੋਈ ਮੀਡੀਅਮ ਦਾ ਚੱਕਰ ਨਹੀਂ ਹੈ, ਸਿਰਫ ਲੈਂਗੁਏਜ ਪੁੱਛੀ ਹੈ ਜੀ ਤੁਹਾਡੇ ਤੋਂ। ਤੁਸੀਂ ਆਪਣੀ ਲੈਂਗੁਏਜ Punjabi, ਹਿੰਦੀ, ਅੰਗਰੇਜ਼ੀ, ਜਿਹੜੀ ਵੀ ਤੁਹਾਨੂੰ ਕੰਫਰਟੇਬਲ ਹੈ ਉਹ ਤੁਸੀਂ ਸਿਲੈਕਟ ਕਰ ਸਕਦੇ ਹੋ। ਕੀ ਤੁਸੀਂ ਡਿਸੇਬਲਡ ਪਰਸਨ ਹੋ? ਜੇਕਰ ਨਹੀਂ ਤਾਂ ਨੋ, ਜੇਕਰ ਯੈਸ ਹੋ ਤਾਂ ਯੈਸ ਲਗਾ ਦੇਣਾ। ਉਸ ਤੋਂ ਬਾਅਦ ਕਰ ਦੇਣਾ ਜੀ ਇਸ ਨੂੰ ਅਪਡੇਟ। ਜਿਵੇਂ ਤੁਸੀਂ ਅਪਡੇਟ ਕਰਦੇ ਹੋ ਫਿਰ ਤੁਹਾਡੇ ਤੋਂ ਇਹ ਇੱਕ ਦੁਬਾਰਾ ਤੋਂ ਫਿਰ ਇਹ ਤੁਹਾਡੀ ਜਿਹੜੀ ਐਜੂਕੇਸ਼ਨ ਆ, ਹਾਇਰ ਐਜੂਕੇਸ਼ਨ ਲਈ ਤੁਸੀਂ ਸਿਲੈਕਟ ਕਰ ਰਹੇ ਹੋ ਜਾਂ ਸਕੂਲਿੰਗ ਦੀ ਕਰ ਰਹੇ ਹੋ, ਉਹ ਦੁਬਾਰਾ ਤੁਹਾਨੂੰ ਫਿਰ ਤੋਂ ਇੱਕ ਵਾਰ ਸਿਲੈਕਟ ਕਰਕੇ ਓਕੇ ਕਰਨਾ ਪਵੇਗਾ। ਇਸ ਤੋਂ ਅੱਗੇ ਤੁਹਾਡਾ ਆਧਾਰ ਵੈਰੀਫਾਈ ਕਰਦਾ ਜੀ, ਕਿਉਂਕਿ ਆਧਾਰ ਨਾਲ ਲਿੰਕ ਤੁਹਾਡਾ ਸਾਰੀ, ਜੇ ਕੋਈ ਹੋਰ ਸਕਾਲਰਸ਼ਿਪ ਹੋਊਗੀ ਤਾਂ ਇਹਨਾਂ ਨੂੰ ਉਹ ਡੇਟਾ ਪਤਾ ਲੱਗ ਜਾਵੇਗਾ। ਤਾਂਹੀਓ ਕਿਹਾ ਸੀ ਕਿ ਜੇਕਰ ਤੁਸੀਂ ਕਿਸੇ ਹੋਰ ਫੈਲੋਸ਼ਿਪ ਨੂੰ ਜਾਂ ਸਕਾਲਰਸ਼ਿਪ ਅਪਲਾਈ ਕੀਤੀ ਹੋਈ ਆ, ਅਪਲਾਈ ਨਾਲ ਸੰਬੰਧ ਨਹੀਂ ਹੈ, ਜੇਕਰ ਤੁਸੀਂ ਲੈ ਰਹੇ ਹੋ ਤਾਂ ਤੁਸੀਂ ਉਸ ਦੇ ਲਈ ਐਲੀਜੀਬਲ ਨਹੀਂ ਹੈ। ਸੋ ਹਾਂਜੀ, ਜਿਵੇਂ ਹੀ ਤੁਹਾਡਾ ਆਧਾਰ ਵੈਰੀਫਾਈ ਹੋ ਜਾਂਦਾ, ਫਿਰ ਤੁਹਾਡੇ ਤੋਂ ਡਿਟੇਲ ਮੰਗਦਾ, ਤੁਹਾਡੀ date of birth, Aadhaar card number, annual family income, ਜਿਹਦੇ ਵਿੱਚ ਤੁਸੀਂ ਢਾਈ ਲੱਖ ਤੋਂ ਲੈਸ ਲਿਖਣਾ ਹੈ, ਕਿਉਂਕਿ ਇਹਦੀ ਸ਼ਰਤ ਇਹੀ ਆ ਕਿ ਢਾਈ ਲੱਖ ਹੋਵੇ ਜਾਂ ਢਾਈ ਲੱਖ ਤੋਂ ਘੱਟ ਹੋਵੇ। ਜੇਕਰ ਕਿਸੇ ਦੀ ਢਾਈ ਲੱਖ ਤੋਂ ਜ਼ਿਆਦਾ ਬਣਦੀ ਹੈ ਤਾਂ ਉਹ ਇਹਦੇ ਲਈ ਐਲੀਜੀਬਲ ਨਹੀਂ ਹੈ। ਤੁਹਾਨੂੰ ਇਸ ਦੇ ਰਿਗਾਰਡਿੰਗ ਆਪਣਾ ਇੱਕ ਸਰਟੀਫਿਕੇਟ ਵੀ ਅਪਲੋਡ ਕਰਨਾ ਪਵੇਗਾ। ਸੋ ਹਾਂਜੀ, ਇੱਥੇ ਜਿੰਨੀ ਵੀ ਹੋਵੇਗੀ, ਲੱਖ ਹੋਵੇ, ਦੋ ਲੱਖ ਹੋਵੇ, ਸਵਾ ਦੋ ਲੱਖ ਹੋਵੇ, ਜਿੰਨੀ ਵੀ ਬਣਦੀ ਆ ਐਨੂਅਲ ਇਨਕਮ, ਇੱਕ ਅਪਰੋਕਸੀਮੇਟ ਤੁਸੀਂ ਅੰਦਾਜ਼ਾ ਲਗਾ ਕੇ ਉਹ ਇੱਥੇ ਤੁਸੀਂ ਭਰ ਸਕਦੇ ਹੋ, ਜਾਂ ਜਿੰਨੇ ਤੁਹਾਡੇ ਜਿਹੜੇ ਸਰਟੀਫਿਕੇਟ ਬਣੇਗਾ, ਜਿੰਨੀ ਉਸ ਦੇ ਉੱਪਰ ਲਿਖਿਆ ਉਨੀ ਤੁਸੀਂ ਇੱਥੇ ਭਰ ਦਿਓ। ਅੱਗੇ ਤੁਹਾਡਾ ਪੁੱਛਦਾ ਹੈ ਜੀ, ਤੁਹਾਡੇ ਜਿਹੜੇ ਪੇਰੈਂਟਸ ਨੇ ਉਹਨਾਂ ਦਾ ਸਟੇਟਸ ਕੀ ਹੈ, ਤੁਸੀਂ ਸਿੰਗਲ ਜੇਕਰ ਪੇਰੈਂਟ ਵਾਲੇ ਹੋ ਜਾਂ ਡਬਲ, ਬੋਥ ਵਾਲੇ ਆਪਣੇ ਜ਼ਿਆਦਾਤਰ ਆਵੇਗਾ। ਅਗਲਾ ਜਦੋਂ ਆਪਾਂ ਨੈਕਸਟ ਕਰਾਂਗੇ, ਇੱਥੇ ਆਪਣੇ ਤੋਂ ਪੁੱਛੇਗਾ ਜੀ ਆਪਣਾ ਪਰਮਾਨੈਂਟ ਐਡਰੈਸ, ਜਿਹੜਾ ਆਪਣਾ ਆਧਾਰ ਕਾਰਡ ਉੱਪਰ ਪਰਮਾਨੈਂਟ ਐਡਰੈਸ ਹੋਵੇਗਾ ਉਹ ਆਪਾਂ ਸਾਰਾ ਇੱਥੇ ਫਿਲ ਕਰ ਦੇਵਾਂਗੇ ਤੇ ਫਿਲ ਕਰਨ ਤੋਂ ਬਾਅਦ ਇਸ ਨੂੰ ਕਰ ਦੇਵਾਂਗੇ ਆਪਾਂ ਸੇਵ ਐਂਡ ਕੰਟੀਨਿਊ। ਜਿਵੇਂ ਹੀ ਆਪਾਂ ਸੇਵ ਤੇ ਕੰਟੀਨਿਊ ਕਰਦੇ ਹਾਂ, ਫਿਰ ਆਪਾਂ ਤੋਂ ਐਜੂਕੇਸ਼ਨ ਡਿਟੇਲਸ ਮੰਗਦਾ ਜੀ ਇਹ। ਇਹ ਤੁਹਾਡੇ ਜਿਹੜੇ ਜਿਵੇਂ ਤੁਸੀਂ ਗ੍ਰੈਜੂਏਸ਼ਨ ਲਈ ਕੰਪਲੀਟ ਕਰ ਰਹੇ ਹੋ, ਅਪਲਾਈ ਕਰ ਰਹੇ ਹੋ, ਤਾਂ ਤੁਹਾਡਾ ਪਲੱਸ ਟੂ ਤੱਕ ਦਾ ਡੇਟਾ ਮੰਗੇਗਾ। ਜੇਕਰ ਤੁਸੀਂ ਪੋਸਟ ਗ੍ਰੈਜੂਏਟ ਕਰ ਰਹੇ ਹੋ ਤਾਂ ਤੁਹਾਡਾ ਗ੍ਰੈਜੂਏਸ਼ਨ ਦਾ ਡੇਟਾ ਮੰਗੇਗਾ। ਇਹ ਤੁਹਾਡੇ ਅਕੋਰਡਿੰਗ ਤੁਹਾਡਾ ਡੇਟਾ ਮੰਗ ਲਵੇਗਾ ਜਿਹੜੇ ਦੇ ਲਈ ਤੁਸੀਂ ਅਪਲਾਈ ਕਰ ਰਹੇ ਹੋ। ਜਿਵੇਂ ਕਿ ਪਲੱਸ ਟੂ ਦਾ ਪਹਿਲਾਂ ਹੋ ਗਿਆ, ਫਿਰ ਬੋਰਡ ਕਿਹੜਾ ਤੁਹਾਡਾ, ਸਟਰੀਮ ਕਿਹੜਾ, ਆਰਟਸ ਹੈ ਜਾਂ ਕਾਮਰਸ ਹੈ ਜਾਂ ਸਾਇੰਸ ਹੈ। ਜੇਕਰ ਇਹਨਾਂ ਵਿੱਚ ਨਹੀਂ ਆਉਂਦਾ ਤਾਂ ਤੁਸੀਂ ਅਦਰ ਦੇ ਉੱਪਰ ਕਲਿੱਕ ਕਰ ਸਕਦੇ ਹੋ। ਫਿਰ ਤੋਂ ਤੁਹਾਡੀ ਇਹ ਅੱਗੇ ਸਟੇਟ ਪੁੱਛਦਾ ਹੈ ਜੀ, ਸਟੇਟ ਕਿਹੜੀ ਹੈ, ਡਿਸਟ੍ਰਿਕਟ ਕਿਹੜਾ ਤੁਹਾਡਾ ਅਤੇ ਸਕੂਲ ਦਾ ਨਾਮ ਕੀ ਹੈ। ਕਿਉਂਕਿ ਪਲੱਸ ਟੂ ਦਾ ਡੇਟਾ ਭਰ ਰਹੇ ਹਾਂ ਤਾਂ ਕਰਕੇ ਜਿਹੜੇ ਸਕੂਲ ਵਿੱਚ ਤੁਸੀਂ ਪੜ੍ਹਦੇ ਹੋ, ਉਹ ਪੜ੍ਹੇ ਸੀ ਪਲੱਸ ਟੂ ਦੇ ਵਿੱਚ, ਉਹ ਸਕੂਲ ਦਾ ਨਾਮ ਇੱਥੇ ਭਰਨਾ ਹੈ ਤੀਜੇ ਕਾਲਮ ਦੇ ਵਿੱਚ। ਜੇਕਰ ਤੁਸੀਂ ਪ੍ਰਾਈਵੇਟ ਕੀਤੀ ਹੋਈ ਹੈ ਪਲੱਸ ਟੂ ਤਾਂ ਇੱਥੇ ਤੁਸੀਂ ਪ੍ਰਾਈਵੇਟ ਵੀ ਲਿਖ ਸਕਦੇ ਹੋ ਜਾਂ ਇਸ ਨੂੰ ਖਾਲੀ ਵੀ ਛੱਡ ਸਕਦੇ ਹੋ, ਕਿਉਂਕਿ ਇਹ ਮੈਂਡੇਟਰੀ ਨਹੀਂ ਹੈ। ਪਾਸਿੰਗ ਈਅਰ ਤੁਸੀਂ ਕਿਹੜੇ ਸਾਲ ਵਿੱਚ ਪਾਸ ਕੀਤੀ ਆ ਅਤੇ ਰੋਲ ਨੰਬਰ, ਇਹ ਦੋਨੋਂ ਹੀ ਮੈਂਡੇਟਰੀ ਨੇ, ਇਹ ਤੁਹਾਨੂੰ ਲਿਖਣੇ ਹੀ ਪੈਣਗੇ। ਜੇਕਰ ਤੁਹਾਡੇ ਮਾਰਕਸ ਨੰਬਰਾਂ ਦੇ ਵਿੱਚ ਸੀ ਤਾਂ ਤੁਸੀਂ ਮਾਰਕਸ ਲਿਖ ਦੋਗੇ। ਜੇਕਰ ਤੁਹਾਡੇ ਗ੍ਰੇਡ ਜਾਂ ਸੀ ਜੀ ਪੀ ਏ ਸੀ ਤਾਂ ਤੁਸੀਂ ਉਸ ਦੇ ਅਕੋਰਡਿੰਗ ਕਲਿੱਕ ਕਰਕੇ ਆਪਣਾ ਮਾਰਕਸ ਇਹਨਾਂ ਨੂੰ ਦੱਸ ਦੇਵੋਗੇ। ਇਸ ਤੋਂ ਅੱਗੇ ਫਿਰ ਤੁਸੀਂ ਕਰ ਦੋਗੇ ਆਪਣਾ ਇਸ ਨੂੰ ਸੇਵ ਵਾਲਾ ਆਪਸ਼ਨ ਕਲਿੱਕ ਕਰ ਸਕਦੇ ਹੋ। ਹਾਂਜੀ, ਜਿਵੇਂ ਤੁਸੀਂ ਸੇਵ ਕਰਦੇ ਹੋ ਫਿਰ ਤੁਹਾਡੇ ਤੋਂ ਪੁੱਛਦਾ ਜੀ ਇਹ ਗ੍ਰੈਜੂਏਸ਼ਨ ਦੇ ਤੁਹਾਡੀ ਡਿਟੇਲ, ਜਿਹੜੀ ਕਲਾਸ ਵਿੱਚ ਪੜ੍ਹ ਰਹੇ ਹੋ ਤੁਸੀਂ। ਹਾਂਜੀ, ਕਲਾਸ ਗ੍ਰੈਜੂਏਸ਼ਨ ਹੋ ਗਈ ਤੁਹਾਡੀ, ਫਸਟ ਜਿਹੜਾ ਕਾਲਮ ਆ।
ਤੇ ਡਿਗਰੀ ਕਿਹੜੀ ਹੈ ਜੀ? ਇਹਨਾਂ ਵਿੱਚ ਜਿਹੜਾ ਤੁਹਾਡਾ ਜਿਹਦੇ ਲਈ ਤੁਸੀਂ ਅਪਲਾਈ ਕਰ ਰਹੇ ਹੋ, ਜਿਹੜੀ ਵੀ ਬੈਚਲਰ ਤੁਹਾਡੀ ਆਵੇਗੀ, ਉਹ ਉੱਥੇ ਤੁਸੀਂ ਕਲਿੱਕ ਕਰ ਦਿਓ। ਜੇਕਰ ਨਹੀਂ ਹੈ ਤਾਂ ਤੁਸੀਂ ਅਦਰ ਉੱਪਰ ਕਲਿੱਕ ਕਰਕੇ ਤੁਸੀਂ ਆਪਣੀ ਅਦਰ ਡਿਗਰੀ ਦਾ ਨਾਮ ਉੱਥੇ ਮੈਂਸ਼ਨ ਕਰ ਸਕਦੇ ਹੋ। ਕੋਰਸ ਕਿੰਨੇ ਸਾਲਾਂ ਤੁਹਾਡਾ, ਸਾਲ ਚੂਜ਼ ਕਰ ਲਿਓ ਜੀ। ਅਤੇ ਇੰਸਟੀਚਿਊਟ ਤੁਹਾਡਾ ਕਿਹੜਾ, ਸਰਕਾਰੀ ਆ, ਅਰਧ ਸਰਕਾਰੀ ਜਾਂ ਪ੍ਰਾਈਵੇਟ ਆ, ਉਹ ਸਿਲੈਕਟ ਕਰ ਲਿਓ। ਤੇ ਕਿਹੜਾ ਸਾਲ ਤੁਹਾਡਾ ਚੱਲ ਰਿਹਾ, ਪਹਿਲਾ ਸਾਲ ਚੱਲ ਰਿਹਾ, ਦੂਜਾ ਸਾਲ ਚੱਲ ਰਿਹਾ ਜਾਂ ਤੀਜਾ, ਅਤੇ ਉਹ ਤੋਂ ਬਾਅਦ ਅੱਗੇ ਭਰੋਗੇ ਤੁਸੀਂ ਕਿਹੜਾ ਸਮੈਸਟਰ ਤੁਹਾਡਾ ਚੱਲ ਰਿਹਾ ਹੈ। ਫਿਰ ਸਟੇਟ ਆ ਜਾਏਗਾ ਜੀ, ਕਿਹੜੇ ਸਟੇਟ ਤੁਸੀਂ ਪੜ੍ਹ ਰਹੇ ਹੋ, ਡਿਸਟ੍ਰਿਕਟ ਆ ਜਾਏਗਾ ਤੁਹਾਡਾ, ਨੇਮ ਆਫ ਦਾ ਇੰਸਟੀਟਿਊਸ਼ਨ। ਇਹ ਜੇਕਰ ਤੁਹਾਡੇ ਆਟੋਮੈਟਿਕਲੀ ਲੱਭ ਰਿਹਾ ਤਾਂ ਠੀਕ ਆ, ਜੇਕਰ ਨਹੀਂ ਲੱਭ ਰਿਹਾ ਤਾਂ ਤੁਸੀਂ ਅਦਰ ਉੱਪਰ ਕਲਿੱਕ ਕਰਕੇ ਆਪਣੇ ਇੰਸਟੀਚਿਊਟ ਦਾ ਨਾਮ ਵੀ ਦੇ ਸਕਦੇ ਹੋ। ਇੰਸਟੀਚਿਊਟ ਦੀ ਈਮੇਲ ਦੇ ਦਿਓ। ਹਾਂਜੀ, ਇੰਸਟੀਚਿਊਟ ਦੀ ਈਮੇਲ ਵੀ ਦੇਣੀ ਤੁਹਾਡੀ ਜ਼ਰੂਰ, ਤੁਹਾਡੇ ਆਇਡੈਂਟੀ ਕਾਰਡ ਉੱਪਰ ਜਾਂ ਤੁਹਾਡੇ ਪ੍ਰੋਸਪੈਕਟ ਉੱਪਰ ਇਹ ਲਿਖੀ ਹੋਊ, ਜਾਂ ਤੁਹਾਨੂੰ ਨੈੱਟ ਤੋਂ ਵੀ ਇਹ ਤੁਹਾਡੇ ਆਸਾਨੀ ਨਾਲ ਮਿਲ ਸਕਦੀ ਆ ਤੁਹਾਡੇ ਇੰਸਟੀਚਿਊਟ ਦੀ ਈਮੇਲ। ਫੋਨ ਨੰਬਰ ਵੀ ਤੁਹਾਨੂੰ ਦੇਣਾ ਪਵੇਗਾ। ਅਤੇ ਜਿਹੜਾ ਤੁਹਾਡਾ, ਹਾਂਜੀ, ਇੱਥੇ ਆ ਗਈ ਜੀ, ਜੇ ਡਿਸਟੈਂਸ ਐਜੂਕੇਸ਼ਨ ਅਸੀਂ ਕਰ ਰਹੇ ਨੇ ਜਾਂ ਤੁਸੀਂ ਫੁੱਲ ਡੇ ਜਾਂ ਈਵਨਿੰਗ ਕਲਾਸਾਂ ਜਿਹੜੇ ਵੀ ਤੁਸੀਂ ਲਗਾ ਰਹੇ ਹੋ, ਇਸ ਕਰਕੇ ਡਿਸਟੈਂਸ ਐਜੂਕੇਸ਼ਨ ਵਾਲੇ ਵੀ ਇਸ ਵਿੱਚ ਅਪਲਾਈ ਕਰ ਸਕਦੇ ਨੇ। ਹਾਂਜੀ, ਪਾਸਿੰਗ ਈਅਰ ਤੁਹਾਡਾ ਕਿਹੜਾ ਹੋ ਸਕਦਾ? ਜੇ ਤੁਸੀਂ ਪੰਜ ਸਾਲ ਦਾ ਕੋਰਸ ਕਰ ਰਹੇ ਹੋ ਤਾਂ ਤੁਸੀਂ ਇਹਨਾਂ ਵਿੱਚੋਂ ਦੇਖ ਲਿਓ ਕਿ ਤੁਹਾਡੇ ਪੰਜ ਸਾਲ ਕਦੋਂ ਕੰਪਲੀਟ ਹੁੰਦੇ ਨੇ। ਜੇਕਰ ਦੂਜੇ ਸਾਲ ਵਿੱਚੋਂ ਤੁਹਾਡਾ ਨੈਕਸਟ ਈਅਰ ਕੰਪਲੀਟ ਹੋ ਰਿਹਾ ਤਾਂ ਤੁਸੀਂ ਪੱਚੀ ਛੱਬੀ ਉੱਪਰ, ਛੱਬੀ ਜਾਂ ਪੱਚੀ ਉੱਪਰ ਕਲਿੱਕ ਕਰ ਸਕਦੇ ਹੋ। ਇਹ ਤੁਸੀਂ ਆਪਣੇ ਅਕੋਰਡਿੰਗ ਦੇਖ ਲਿਓ ਕਿਹੜੀ ਤੁਹਾਡੀ ਕਲਾਸ ਆ ਅਤੇ ਤੁਹਾਡਾ ਕੋਰਸ ਕਦੋਂ ਸਮਾਪਤ ਹੋ ਰਿਹਾ। ਟੋਟਲ ਤੁਹਾਡਾ ਡਿਊਰੇਸ਼ਨ ਪੁੱਛਦਾ ਕਿ ਤੁਹਾਡਾ ਇਹ ਜਿਹੜਾ ਕੋਰਸ ਆ ਕਦੋਂ ਕੰਪਲੀਟ ਹੋ ਜਾਵੇਗਾ। ਇਸ ਤੋਂ ਜਦੋਂ ਤੁਸੀਂ ਇਹ ਸਾਰਾ ਡੇਟਾ ਫਿਲ ਕਰਕੇ ਸੇਵ ਉੱਪਰ ਕਰਦੇ ਹੋ ਕਲਿੱਕ, ਨੈਕਸਟ ਕਰਦੇ ਹੋ ਭਾਵ, ਹਾਂਜੀ, ਮੈਂਬਰਸ ਬਾਰੇ ਪੁੱਛਦਾ, ਘੱਟੋ ਘੱਟ ਤੁਸੀਂ ਦੋ ਮੈਂਬਰ ਦੀ ਡਿਟੇਲ ਇੱਥੇ ਦੇਣੀ ਜ਼ਰੂਰੀ ਆ। ਆਪਣੇ ਮਾਤਾ ਪਿਤਾ ਦੀ ਦੇ ਸਕਦੇ ਹੋ ਜਾਂ ਜੇਕਰ ਤੁਹਾਡਾ ਗਾਰਡੀਅਨ ਆ ਕੋਈ ਵੀ ਹੈ, ਉਸਦੀ ਤੁਸੀਂ ਡਿਟੇਲ ਦੋ ਮੈਂਬਰ ਦੀ ਦੇਣੀ ਜ਼ਰੂਰੀ ਹੈ। ਉਹਨਾਂ ਦਾ ਨੇਮ, ਉਹਨਾਂ ਦਾ ਮਿਡਲ ਨੇਮ ਤੇ ਉਹਨਾਂ ਦੀ ਐਨੂਅਲ ਇਨਕਮ। ਇਸ ਤੋਂ ਅੱਗੇ ਹੈ ਜੀ ਡਾਕੂਮੈਂਟਸ। ਡਾਕੂਮੈਂਟਸ ਤੁਸੀਂ ਜਿਹੜੇ ਜਿਹੜੇ ਇੱਥੇ ਮੇਰੇ ਕੋਲ ਓਪਨ ਨਹੀਂ ਹੋ ਰਹੀ ਟੈਬ ਇਹ, ਜਿਹੜੇ ਜਿਹੜੇ ਡਾਕੂਮੈਂਟਸ ਆਪਾਂ ਨੂੰ ਪਹਿਲਾਂ ਦੱਸੇ ਗਏ ਨੇ, ਇਨਕਮ ਸਰਟੀਫਿਕੇਟ, ਤੁਹਾਡੇ ਲਾਸਟ ਈਅਰ ਡੀਐਮਸੀ ਵਗੈਰਾ, ਆਧਾਰ ਕਾਰਡ, ਉਹ ਸਾਰੇ ਤੁਸੀਂ ਇੱਥੇ ਅਪਲੋਡ ਕਰਨੇ ਹੋਣਗੇ। ਲਾਸਟ ਵਿੱਚ ਹੈ ਜੀ ਤੁਸੀਂ ਦੋ ਦੋ ਰੈਫਰੈਂਸਸ ਦੇਣੇ ਨੇ ਜੀ, ਜਿਹੜੇ ਕਿ ਉਹਨਾਂ ਵਿਅਕਤੀਆਂ ਦੇ ਨਾਮ ਦੇਣੇ ਨੇ ਜਿਹੜੇ ਤੁਹਾਨੂੰ ਚੰਗੀ ਤਰ੍ਹਾਂ ਜਾਣਦੇ ਹੋਣ। ਚੰਗੀ ਤਰ੍ਹਾਂ ਤੋਂ ਭਾਵ ਜੇ ਇਹਨਾਂ ਨੇ ਕਨਫਰਮ ਕਰਨਾ ਹੋਵੇ ਕਿ ਇਹ ਜਿਹੜਾ ਵਿਅਕਤੀ ਹੈ ਕਿ ਜੈਨੂਅਨ ਹੈ ਜਿਹੜੀ ਗੱਲ ਕਹਿ ਰਿਹਾ ਹੈ। ਸੋ ਤੁਸੀਂ ਦੋ ਰੈਫਰੈਂਸ ਦੇਣੇ ਹੁੰਦੇ ਨੇ ਜੀ ਰਿਪਿਊਟਡ ਪਰਸਨ ਦੇ। ਉਹਦੇ ਵਿੱਚ ਤੁਹਾਡੇ ਸਕੂਲ ਟੀਚਰ ਆ ਸਕਦੇ ਨੇ, ਤੁਹਾਡਾ ਪ੍ਰਿੰਸੀਪਲ ਆ ਸਕਦਾ। ਇਹ ਤੁਸੀਂ ਲਿਸਟ ਵਿੱਚ ਦੇਖ ਲਿਓ ਕਿਹੜੇ ਕਿਹੜੇ ਨਾਮ ਆਉਂਦੇ ਨੇ, ਉਹਨਾਂ ਦੇ ਤੁਸੀਂ ਨਾਮ, ਉਹਨਾਂ ਦਾ ਕੁਝ ਉਹਨਾਂ ਨੂੰ ਇੰਟੀਮੇਟ ਕਰਨਾ ਨਹੀਂ ਕਰਨਾ, ਬਸ ਉਹਨਾਂ ਤੁਹਾਡੇ ਕੋਲ ਡੇਟਾ ਹੋਣਾ ਚਾਹੀਦਾ। ਡੇਟਾ ਤੁਹਾਡੇ ਕੋਲ ਉਹ ਕਿੱਥੇ ਜੌਬ ਕਰਦੇ ਨੇ, ਕੀ ਉਹਨਾਂ ਦਾ ਈਮੇਲ ਆਈਡੀ ਹੈ, ਕੀ ਉਹਨਾਂ ਦਾ ਮੋਬਾਈਲ ਨੰਬਰ। ਇਹ ਸਾਰਾ ਕੁਝ ਫਿਲ ਕਰਨ ਤੋਂ ਬਾਅਦ ਲਾਸਟ ਵਿੱਚ ਤੁਸੀਂ ਆ ਜਾਓਗੇ, ਜਿਹੜੇ ਇਹ ਡੱਬੀਆਂ ਹੋਣਗੀਆਂ ਇਹਨਾਂ ਸਾਰ ਉੱਪਰ ਟਿਕ ਕਰਨ ਤੋਂ ਬਾਅਦ ਤੁਸੀਂ ਇਹਨੂੰ ਪ੍ਰੀਵਿਊ ਕਰਕੇ ਫਾਈਨਲ ਆਪਣਾ ਕਰ ਸਕਦੇ ਹੋ। ਸੋ ਧੰਨਵਾਦ ਜੀ। ਹੋਪਫੁਲੀ ਜੇਕਰ ਤੁਹਾਡਾ ਕੋਈ ਕੁਐਸਚਨ ਹੋਰ ਵੀ ਆ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਲਿਖ ਦਿਓ, ਮੈਂ ਤੁਹਾਡੀ ਹੈਲਪ ਕਰਾਂਗਾ। Thank you.